ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਾਰਿਆਂ ਨੂੰ। ਮੈਂ ਜਤਨ ਲਾਖਾ, ਗੋਹਾਵਰ ਪਿੰਡ ਦਾ ਨਿਵਾਸੀ। ਮੈਂ ਨਾ ਅੱਜ ਰਸ਼ੀਆ ਤੋਂ ਵਰਲਡ ਚੈਂਪੀਅਨਸ਼ਿਪ ਖੇਡ ਕੇ ਆਇਆ, ਮੇਰਾ ਉੱਥੇ ਪਹਿਲਾ ਸਥਾਨ ਪ੍ਰਾਪਤ ਹੋਇਆ। ਇਹ ਮੇਰੇ ਲਈ ਬਹੁਤ ਮਾਣ ਦੀ ਗੱਲ ਆ ਤੇ ਉਸ ਤੋਂ ਵੱਡੀ ਮੇਰੇ ਲਈ ਇਹ ਮਾਣ ਦੀ ਗੱਲ ਆ ਕਿ ਮੇਰੇ ਪਿੰਡ ਵਾਸੀਆਂ ਨੇ, ਮੇਰੇ ਸਾਰੇ ਭਰਾਵਾਂ ਨੇ, ਮੇਰੇ ਦੋਸਤਾਂ ਨੇ, ਈਵਨ ਮੇਰੇ ਫੈਮਿਲੀ ਮੈਂਬਰਸ ਨੇ ਮੇਰਾ ਬਹੁਤ ਨਿੱਘਾ ਸਵਾਗਤ ਕੀਤਾ। ਇਹ ਮੇਰੇ ਲਈ ਬਹੁਤ ਵੱਡੀ ਪ੍ਰਾਊਡ ਮੂਮੈਂਟ ਆ। ਇਹ ਮੇਰੇ ਅੱਜ ਮੇਰੀ ਮਿਹਨਤ ਦਾ ਮੁੱਲ ਪਿਆ, ਜੋ ਕਿ ਮੈਂ ਇੰਨੇ ਚਿਰ ਤੋਂ ਘੱਟੋ ਘੱਟ 8-9 ਸਾਲ ਤੋਂ ਮੈਂ ਮਿਹਨਤ ਕਰ ਰਿਹਾ। ਇੱਧਰ ਮੇਰੇ ਭਾਜੀ ਹੁਣੀ ਵੀ ਖੜੇ, ਵੱਡੇ ਭਾਜੀ ਹੁਣੀ ਸਰਪੰਚ ਸਾਹਿਬ ਆ ਸਾਡੇ ਸਾਰੇ, ਆਪਣੇ ਸਾਬਕਾ ਸਰਪੰਚ ਸਾਹਿਬ ਤੇ ਸਾਡੇ ਸਾਰੇ ਹੀ ਮੋਤਬਾਰ ਪਿੰਡ ਦੇ ਮੈਂਬਰ ਜਿੰਨੇ ਵੀ ਆ, ਇਨੀ ਸਾਰਿਆਂ ਨੇ ਸਾਡਾ ਬਹੁਤ ਨਿੱਘਾ ਸਵਾਗਤ ਕੀਤਾ। ਮੈਂ ਇਸ ਗੱਲ ਤੇ ਬਹੁਤ ਜ਼ਿਆਦਾ ਖੁਸ਼ ਹਾਂ। ਇਨੀ ਮੈਨੂੰ ਇੰਨਾ ਮਾਣ ਬਖਸ਼ਿਆ, ਜੋ ਕਿ ਮੈਂ ਇੰਨੇ ਜੋਗਾ ਨਹੀਂ ਸੀ, ਫਿਰ ਵੀ ਇਨੀ ਮੈਨੂੰ ਇੰਨਾ ਸਾਰਾ ਮਾਣ ਬਖਸ਼ਿਆ। ਇਸ ਗੱਲ ਤੇ ਮੈਂ ਬਹੁਤ ਵਧੀਆ ਖੁਸ਼ ਹਾਂ। ਮੇਰੇ ਸਾਰੇ ਦੋਸਤ, ਮੇਰੇ ਭੈਣ ਭਰਾ, ਸਾਰੇ ਰਿਸ਼ਤੇਦਾਰ ਮੈਨੂੰ ਇੱਥੇ ਲੈਣ ਲਈ ਪੁੱਜੇ, ਇਸ ਗੱਲ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ। ਮੈਡਲ ਜਿੱਤਣ ਨਾਲੋਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਨਹੀਂ ਮੇਰਾ ਇੰਨਾ ਵੱਡਾ ਸਵਾਗਤ ਕੀਤਾ, ਤੇ ਉਸ ਦੀ ਤਾਂ ਖੁਸ਼ੀ ਹੈ ਹੀ ਹੈ। ਤੇ ਇਹ ਸਾਰੇ ਇੰਨੇ ਮੋਟੀਵੇਟ ਆ, ਇਹ ਇੰਨਾ ਮੋਟੀਵੇਟ ਕਰਦੇ ਮੈਨੂੰ, ਇਹਨਾਂ ਦੇ ਸਦਕਾ ਹੀ ਮੈਂ ਇੱਥੇ ਤੱਕ ਪਹੁੰਚਿਆ ਤੇ ਅੱਗੇ ਵੀ ਮੈਂ ਇੱਦਾਂ ਹੀ ਟਰਾਈ ਕਰਦਾ ਰਹੂੰਗਾ ਤੇ ਇੱਦਾਂ ਹੀ ਆਪਣੇ ਦੇਸ਼ ਲਈ ਮੈਡਲ ਜਿੱਤਦਾ ਰਹੂੰਗਾ।
ਇਹ ਨੌਜਵਾਨਾਂ ਲਈ ਕੀ ਸੁਨੇਹਾ ਬਾਈ?
ਨੌਜਵਾਨਾਂ ਲਈ ਬਾਈ ਜੀ ਇਹੀ ਸੁਨੇਹਾ ਵੀ ਨਸ਼ਿਆਂ ਨੂੰ ਛੱਡ ਕੇ ਉਹ ਸਪੋਰਟਸ ਵੱਲ ਵੱਧ ਤੋਂ ਵੱਧ ਵਧਣ ਤੇ ਵਧੀਆ ਚੀਜ਼ਾਂ 'ਚ ਆਪਣੇ ਨਾਂ ਦਾ, ਆਪਣੇ ਪਰਿਵਾਰ ਦਾ, ਆਪਣੇ ਨਾਂ ਪਿੰਡ ਦਾ ਨਾਮ ਰੌਸ਼ਨ ਕਰਨ, ਸੋ ਕਿ ਜੋ ਆਪਣਾ ਪੰਜਾਬ ਤਰੱਕੀਆਂ ਵੱਲ ਜਾ ਸਕੇ।
ਅੱਜ ਸਾਡੇ ਗੋਹਾਵਰ ਵਾਸੀਆਂ ਲਈ ਬੜੀ ਖੁਸ਼ੀ ਦੀ ਖਬਰ ਆ ਕਿ ਜਤਨ ਲਾਖਾ ਜੀ, ਜੋ ਕਿ ਰਸ਼ੀਆ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਆਏ ਆ, ਜਿੱਥੇ ਸਾਰੀਆਂ ਸਾਰੀਆਂ ਸਰਕਾਰਾਂ ਦਾ ਜ਼ੋਰ ਲੱਗ ਜਾਂਦਾ ਨੌਜਵਾਨਾਂ ਨੂੰ ਖੇਡਣ ਦੇ ਵਿੱਚ ਤੇ ਨੌਜਵਾਨਾਂ ਨੂੰ ਇਸ ਖੇਡਾਂ ਦੇ ਉਪਰਾਲੇ ਕਰਨ ਲਈ, ਜਿੱਥੇ ਸਰਕਾਰ ਨੇ ਇੰਨਾ ਜ਼ੋਰ ਲਾ ਕੇ ਵੀ ਬੜੀ ਮੁਸ਼ਕਲ ਦੇ ਨਾਲ ਗੋਲਡ ਮੈਡਲ ਜਿੱਤ ਕੇ ਲਿਆਉਂਦੇ ਆ, ਇਸ ਬੱਚੇ ਨੇ ਇੱਕ ਸਧਾਰਨ ਜਿਹੇ ਪਰਿਵਾਰ ਵਿੱਚੋਂ ਉੱਠ ਕੇ ਜੋ ਗੋਲਡ ਮੈਡਲ ਸਾਡੇ ਗਹੌਰ ਪਿੰਡ ਦੇ ਵਿੱਚ ਲਿਆਂਦਾ ਆ, ਮੇਰਾ ਖਿਆਲ
ਬਿਨਾਂ ਸਰਕਾਰ ਦੀ ਮਦਦ।
ਬਿਨਾਂ ਸਰਕਾਰ ਦੀ ਮਦਦ ਤੋਂ, ਬਿਨਾਂ ਕਿਸੇ ਦੀ ਮਦਦ ਤੋਂ ਆਪਣੇ ਬਲਬੂਤੇ ਤੇ ਜਿੱਤ ਕੇ ਲਿਆਇਆ। ਮੇਰਾ ਖਿਆਲ ਆ ਹਿੰਦੁਸਤਾਨ ਦੇ ਵਿੱਚ ਇਹ ਪਹਿਲੀ ਮਿਸਾਲ ਮੈਨੂੰ ਤਾਂ ਲੱਗਦੀ ਆ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਵੀ ਐਸਾ ਕੋਈ ਸ਼ਖਸ ਨੌਜਵਾਨ ਗੋਲਡ ਮੈਡਲ ਜਿੱਤ ਕੇ ਨਹੀਂ ਲਿਆ ਕਿ ਸਾਨੂੰ ਜਿਹੜੇ ਸਾਡੇ ਨੌਜਵਾਨ ਖੜੇ ਆ, ਇਸ ਨੌਜਵਾਨ ਤੋਂ ਪ੍ਰੇਰਣਾ ਲੈਣੀ ਚਾਹੀਦੀ ਆ ਕਿ ਨਸ਼ੇ ਨੂੰ ਤਿਆਗ ਕੇ ਅਸੀਂ ਇੱਧਰਲੇ ਖੇਡਾਂ ਦੇ ਪਾਸੇ ਹੋਈਏ, ਤਾਂ ਕਿ ਸਾਡਾ ਆਪਣੀ ਜ਼ਿੰਦਗੀ ਦਾ ਵੀ ਬਚਾਅ ਹੋ ਸਕਦਾ ਆ ਤੇ ਸਾਡੇ ਜਿਹੜੇ ਨੌਜਵਾਨ ਆ ਉਹ ਕਿਸੇ ਮੰਜ਼ਿਲ ਤੇ ਵੀ ਪਹੁੰਚ ਸਕਦੇ ਆ। ਤੇ ਇਸ ਕਰਕੇ ਮੇਰੀ ਪੁਰਜ਼ੋਰ ਅਪੀਲ ਆ ਕਿ ਅਸੀਂ ਇਦਾਂ ਦੇ ਨੌਜਵਾਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਜਿੰਨੀ ਵੀ ਸਾਡੇ ਕੋਲ ਮਦਦ ਹੋ ਸਕੇ ਅਸੀਂ ਕਰੀਦੀ ਆ। ਪਰ ਇਹ ਨੌਜਵਾਨ ਸਾਡੇ ਕੋਲ ਤਾਂ ਕਦੀ ਸਾਡੇ ਦਿਮਾਗ 'ਚ ਆਇਆ ਹੀ ਨਹੀਂ ਹੈਗਾ ਵੀ ਇਹ ਇੰਨੀ ਮਿਹਨਤ ਕਰ ਰਿਹਾ ਮੁੰਡਾ। ਅਗਰ ਮਿਹਨਤ ਕਰਦਾ ਤਾਂ ਅਸੀਂ ਹੋਰ ਇਹਨੂੰ ਹੱਲਾਸ਼ੇਰੀ ਦੇ ਕੇ ਉੱਥੇ ਭੇਜਦੇ। ਤੇ ਮਤਲਬ ਇਸ ਕਰਕੇ ਮੈਂ ਇਹਦੇ ਪਰਿਵਾਰ ਨੂੰ, ਸਧਾਰਨ ਪਰਿਵਾਰ ਆ, ਮਿਹਨਤ ਮਜ਼ਦੂਰੀ ਕਰਦੇ ਆ, ਇਦਾਂ ਦੇ ਪਰਿਵਾਰ ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਦੀ ਬਖਸ਼ਿਸ਼ ਹੁੰਦੀ ਆ, ਉਹ ਮਿਹਨਤ ਕਰਕੇ ਅੱਗੇ ਵੱਧਦੇ ਹਨ। ਮੈਂ ਆਪਣੇ ਵੱਲੋਂ, ਆਪਣੇ ਨਗਰ ਵੱਲੋਂ, ਇਲਾਕੇ ਵੱਲੋਂ ਇਸ ਲੜਕੇ ਨੂੰ, ਇਸ ਪਰਿਵਾਰ ਨੂੰ ਵਧਾਈ ਦਿੰਦਾ ਹਾਂ, ਤਾਂ ਕਿ ਇਹ ਮੁੰਡੇ ਨੂੰ ਅਸੀਂ ਹਮੇਸ਼ਾ ਜਦੋਂ ਵੀ ਸਾਡੀ ਕਿਤੇ ਵੀ ਲੋੜ ਪਵੇ, ਅਸੀਂ ਹਮੇਸ਼ਾ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਇਹਦੇ ਖੜੇ ਖੜੇ ਰਵਾਂਗੇ। ਤੋ ਮੇਰੀ ਅਪੀਲ ਆ ਕਿ ਨੌਜਵਾਨਾਂ ਨੂੰ ਇਹ ਵੀ ਇਧਰਲੇ ਪਾਸੇ ਲੱਗ ਕੇ ਆਪਣੇ ਪਿੰਡ ਦੀ, ਆਪਣੇ ਮੁਲਕ ਦੀ ਤਰੱਕੀ ਕਰਨ। ਜੈ ਹਿੰਦ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਖੁਸ਼ੀ ਦਾ ਮਾਹੌਲ ਆ ਕਿ ਸਾਡਾ ਹਲਕਾ ਵਿਧਾਨ ਸਭਾ ਫਿਲੌਰ ਦਾ ਪਿੰਡ ਗੋਹਾਵਰ, ਜਿਹੜਾ ਕਿ ਬਹੁਤ ਹੀ ਬੁਲੰਦੀਆਂ ਤੇ ਪਿੰਡ ਪਹੁੰਚਿਆ ਆ, ਉਸ ਪਿੰਡ ਦਾ ਜਿਹੜਾ ਸਾਡਾ ਬਹੁਤ ਹੀ ਸਤਿਕਾਰਤ ਬੱਚਾ ਨੌਜਵਾਨ ਜਤਨ ਲਾਖਾ, ਜਿਹੜਾ ਕਿ ਇੱਕ ਬਹੁਤ ਹੀ ਵੱਡਾ ਪਾਵਰ ਲਿਫਟਰ ਆ, ਉਸ ਨੇ ਕੱਲ ਪਰਸੋਂ ਜਿਹੜਾ ਹੈਗਾ ਰਸ਼ੀਆ ਦੇ ਵਿੱਚ ਜਾ ਕੇ 82 ਕੈਟਾਗਰੀ, 82 weight category ਦੇ ਵਿੱਚ ਅੰਡਰ 18 ਉਹਦੇ ਵਿੱਚ ਜਿਹੜਾ ਹੈਗਾ ਗੋਲਡ ਮੈਡਲ ਜਿਹੜਾ ਹੈਗਾ ਉਹ ਪ੍ਰਾਪਤ ਕੀਤਾ ਆ। ਮੈਂ ਅੱਜ ਸਮੁੱਚੇ ਪਰਿਵਾਰ ਨੂੰ, ਜਤਨ ਲਾਖਾ ਜੀ ਨੂੰ ਔਰ ਮੇਰੇ ਨਾਲ ਹਰਮੇਸ਼ ਪ੍ਰਧਾਨ ਜੀ ਨੇ Goraya ਤੋਂ, ਸਰਪੰਚ ਇਕਬਾਲ ਸਿੰਘ ਜੀ, ਸਰਪੰਚ ਇੱਥੋਂ ਦੇ ਆਪਣੇ ਹਰਦੀਪ ਜੀ ਗੋਹਾਵਰ ਤੋਂ ਔਰ ਬਹੁਤ ਹੀ ਸਤਿਕਾਰ ਸ਼ਖਸੀਅਤਾਂ ਜਿਹੜੀਆਂ ਅੱਜ ਇੱਥੇ ਹਲਕੇ ਦੀਆਂ ਇਕੱਤਰਿਤ ਹੋਈਆਂ ਆ। ਮੈਂ ਜਤਨ ਲਾਖਾ ਜੀ ਨੂੰ ਔਰ ਸਮੁੱਚੇ ਪਰਿਵਾਰ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਆ ਔਰ ਆਸ ਕਰਦਾ ਕਿ ਜਤਨ ਲਾਖਾ ਹੋਰ ਇਸੇ ਤਰ੍ਹਾਂ ਅੱਗੇ ਵਧਦਾ ਹੋਇਆ ਜਿਹੜਾ ਹੈਗਾ ਇਸ ਪਿੰਡ ਦਾ ਨਹੀਂ ਔਰ ਇਸ ਹਲਕੇ ਦਾ ਨਹੀਂ, ਸੂਬੇ ਦਾ ਨਾਮ ਜਿਹੜਾ ਹੈਗਾ ਰੋਸ਼ਨ ਕਰੇਗਾ, ਕਿਉਂਕਿ ਸਾਡੀ ਸਰਕਾਰ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ 979 ਕਰੋੜ ਰੁਪਈਆ ਜਿਹੜਾ ਉਹ ਰੱਖਿਆ, ਕਿਉਂਕਿ ਅਸੀਂ ਸੂਬੇ ਦੇ ਵਿੱਚ ਖੇਡ ਅਕੈਡਮੀਆਂ ਸਥਾਪਿਤ ਕਰਨੀਆਂ ਆ ਔਰ ਅਸੀਂ ਜਿਹੜਾ ਹੈਗਾ ਹਰ ਪਿੰਡ ਦੇ ਵਿੱਚ ਖੇਡ ਦਾ ਮੈਦਾਨ ਵਿਕਸਿਤ ਕਰਨਾ ਆ ਔਰ ਅਸੀਂ ਹਰ ਪਿੰਡਾਂ ਦੇ ਵਿੱਚੋਂ ਜਤਨ ਲਾਖਾ ਵਰਗੇ ਜਿਹੜੇ ਨੌਜਵਾਨ ਪੈਦਾ ਕਰਨੇ ਆ, ਤਾਂ ਕਿ ਇਹ ਆਪਣੇ ਸਮਾਜ ਦਾ, ਆਪਣੇ ਮਾਪਿਆਂ ਦਾ ਔਰ ਆਪਣੇ ਰਾਸ਼ਟਰ ਦਾ ਜਿਹੜਾ ਹੈਗਾ ਨਾਮ ਉੱਚਾ ਕਰਨਗੇ। ਸੋ ਮੈਂ ਅੱਜ ਸਮੁੱਚੇ ਪਰਿਵਾਰ ਨੂੰ, ਜਤਨ ਲਾਖਾ ਜੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਆ, ਖਾਸ ਤੌਰ ਤੇ ਮਾਪਿਆਂ ਦਾ, ਜਿਨ੍ਹਾਂ ਨੇ ਇਸ ਬੱਚੇ ਦੀ ਪਰਵਰਿਸ਼ ਕਰਕੇ ਇਸ ਨੂੰ ਚੰਗੀ ਡਾਈਟ, ਬੈਲੈਂਸ ਡਾਈਟ ਜਿਹੜੀ ਦਿੱਤੀ ਆ, ਤਾਂ ਕਿ ਇਹ ਅੱਗੇ ਜਾ ਕੇ, ਇਹਦਾ ਵੀ ਧੰਨਵਾਦ ਕਿ ਇਹਨੇ ਗੇਮ ਨਾਲ ਜੁੜ ਕੇ, ਖੇਡ ਨਾਲ ਜੁੜ ਕੇ ਜਿਹੜਾ ਹੈਗਾ ਵੱਧ ਤੋਂ ਵੱਧ ਸਮਾਂ ਜਿਹੜਾ ਹੈਗਾ ਉਹ 'ਚ ਵਿਅਸਤ ਕੀਤਾ, ਜਿਸ ਕਰਕੇ ਇਸ ਨੂੰ ਸਫਲਤਾ ਮਿਲੀ। ਸੋ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ।
ਸੁਪਨੇ ਉਹ ਨਹੀਂ ਹੁੰਦੇ ਜਿਹੜੇ ਰਾਤ ਨੂੰ ਆਉਂਦੇ ਆ, ਸੁਪਨੇ ਉਹ ਹੁੰਦੇ ਆ ਜਿਹੜੇ ਰਾਤ ਦਿਨੇ ਸੌਣ ਨਹੀਂ ਦਿੰਦੇ। ਹਮੇਸ਼ਾ ਸਾਡੇ ਬੱਚੇ ਨੇ ਇੱਕ ਟਾਰਗੇਟ ਫਿਕਸ ਕੀਤਾ ਸੀ ਔਰ ਉਹ ਟਾਰਗੇਟ ਦੇ ਉੱਤੇ ਕਾਮਯਾਬੀ ਹਾਸਲ ਕੀਤੀ ਹੈ। ਇਹ ਸਾਡੇ ਪਿੰਡ ਦਾ ਇਹਨੇ ਰੋਸ਼ਨ ਨਾਂ ਕੀਤਾ ਹੈ ਔਰ ਇਸ ਪਿੰਡ ਦਾ ਹੀ ਨਹੀਂ, ਸਾਡੇ ਪੰਜਾਬ ਦਾ, ਇੰਡੀਆ ਦਾ ਇਹਨੇ ਨਾਂ ਰੋਸ਼ਨ ਕੀਤਾ ਗੋਲਡ ਮੈਡਲ ਲੈ ਕੇ ਰਸ਼ੀਆ ਦੇ ਵਿੱਚ ਪਾਵਰ ਲਿਫਟਿੰਗ ਦੇ ਵਿੱਚ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪਿੰਡ ਨੂੰ ਵੀ ਵਧਾਈ ਦਿੰਦਾ ਔਰ ਇਹਨਾਂ ਦੀ ਫੈਮਿਲੀ ਨੂੰ ਵੀ ਵਧਾਈ ਦਿੰਦਾ ਔਰ ਇਹਨਾਂ ਦੇ ਪੇਰੈਂਟਸ ਜਿਹੜੇ ਮਾਪੇ ਆ, ਮਾਂ ਔਰ ਪਿਓ, ਜਿਨ੍ਹਾਂ ਨੇ ਇਹਨੂੰ ਡਿਵੈਲਪ ਕੀਤਾ, ਸਿਹਤ ਦਿੱਤੀ, ਰੋਟੀਆਂ ਦਿੱਤੀਆਂ, ਖਾਣ ਨੂੰ ਖੁਰਾਕ ਦਿੱਤੀ, ਮੈਂ ਇਹਨਾਂ ਫੈਮਿਲੀ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਸਾਰੇ ਪਿੰਡ ਨੂੰ ਮੈਂ ਵਧਾਈ ਦਿੰਦਾ। ਸਾਡਾ ਬੱਚਾ ਜਿਹੜਾ ਅੱਜ ਗੋਲਡ ਮੈਡਲ ਲੈ ਕੇ ਆਇਆ, ਕੋਈ ਈਜ਼ੀ ਗੱਲ ਨਹੀਂ ਹੈ, ਇਹ ਛੋਟੀ ਗੱਲ ਨਹੀਂ ਹੈ ਗੋਲਡ ਮੈਡਲ ਲਿਆਉਣਾ। ਇਹਦੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ, ਟਾਰਗੇਟ ਫਿਕਸ ਕਰਨੇ ਪੈਂਦੇ ਨੇ, ਆਪਣੀ ਸਿਹਤ ਦਾ ਖਿਆਲ ਰੱਖਣਾ ਪੈਂਦਾ ਆ, ਆਪਣੀ ਖੁਰਾਕ ਦਾ ਖਿਆਲ ਰੱਖਣਾ ਪੈਂਦਾ ਆ। ਇਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖ ਕੇ ਫੇਰ ਹੀ ਇਹ ਆਦਮੀ ਟਾਰਗੇਟ ਅਚੀਵ ਕਰਦਾ।
ਅੱਜ ਉਹ ਬਹੁਤ ਵਧੀਆ ਖੁਸ਼ੀ ਦੀ ਗੱਲ ਆ ਜੋ ਮੇਰਾ ਬੇਟਾ ਜਤਨ ਲਾਖਾ ਕਰੋਸ਼ੀਆ ਦੇ ਵਿੱਚੋਂ ਪਹਿਲੇ ਸਥਾਨ ਉਹਨੇ ਹਾਸਲ ਕੀਤਾ, ਗੋਲਡ ਮੈਡਲ ਜਿੱਤ ਕੇ ਆਇਆ। ਬਹੁਤ ਵਧੀਆ ਖੁਸ਼ੀ ਦੀ ਗੱਲ ਆ। ਜੋ ਉਹਨਾਂ ਦੇ ਕੋਚਿੰਗ ਭਾਜੀ ਆ, ਉਹ ਬਹੁਤ ਸਪੋਰਟ ਕਰਦੇ ਸੀ ਉਹਨਾਂ ਦੀ, ਬਹੁਤ ਉਹਨਾਂ ਦੀ ਮਿਹਨਤ ਆ ਜੋ ਰੰਗ ਲਾਈ ਆ। ਸਾਨੂੰ ਬਹੁਤ ਪ੍ਰਾਊਡ ਹੈ ਆਪਣੇ ਬੇਟੇ ਤੇ। ਸੋ ਸਾਰਿਆਂ ਨੂੰ ਵਧਾਈ ਦਾ ਪਾਤਰ ਆ, ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਜੋ ਨਗਰ ਨੇ ਰਲ ਮਿਲ ਕੇ ਸਾਡਾ ਸਹਿਯੋਗ ਦਿੱਤਾ, ਉਹ ਵਧਾਈ ਦੇ ਪਾਤਰ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਜੀ।
ਗ੍ਰਾਮ ਪੰਚਾਇਤ ਗੋਹਾਵਰ ਅਤੇ ਪਿੰਡ ਵਾਸੀ ਗੋਹਾਵਰ, ਲੜਕਾ ਲਾਖਾ ਜੀ ਦਾ ਰਸ਼ੀਆ ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕਰਨ ਤੇ ਗੋਹਾਵਰ ਪਿੰਡ ਤੋਂ ਪਹੁੰਚਣ ਤੇ ਬਹੁਤ ਹੀ ਸਵਾਗਤ ਕਰਦੇ ਹਾਂ ਔਰ ਮੈਂ ਸਾਰੇ ਪਰਿਵਾਰ ਨੂੰ ਵਧਾਈ ਦਿੰਦਾ ਹਾਂ ਕਿ ਇਹੋ ਜਿਹੇ ਤੁਸੀਂ ਇਹਨਾਂ ਨੂੰ, ਬੱਚੇ ਨੂੰ ਸੰਸਕਾਰ ਦਿੱਤੇ ਹਨ ਅਤੇ ਆਪਣੀ ਟਰਾਈ ਕੀਤੀ ਹੈ। ਲੜਕੇ ਨੇ ਵੀ ਬੜੀ ਮਿਹਨਤ ਕੀਤੀ ਹੈ। ਸਾਨੂੰ ਤਾਂ ਕੱਲ ਪਤਾ ਲੱਗਾ ਕਿ ਇਸ ਤਰ੍ਹਾਂ ਲੜਕਾ ਸਾਡਾ ਗਿਆ ਹੋਇਆ ਹੈ। ਅਸੀਂ ਗ੍ਰਾਮ ਪੰਚਾਇਤ ਗੋਹਾਵਰ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਲੜਕੇ ਦਾ ਬਹੁਤ welcome ਕਰਦੇ ਹਾਂ ਤੇ ਇਸ ਪਰਿਵਾਰ ਨੂੰ ਲੱਖ ਲੱਖ ਵਧਾਈ ਹੋਵੇ ਤੇ ਅਪੀਲ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਲੜਕੇ ਜਿਹੜੇ ਆ ਵਧਣ ਫੁੱਲਣ।